ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਆ ਸਾਰੇ ਪਸ਼ੂ ਵਿਖਾਉਣੇ ਆ। ਇਹਨਾਂ ਦੇ ਵਿੱਚੋਂ ਕੁਝ ਵਿਕੀਆਂ ਵਾ ਤੇ ਕੁਝ ਵਿਕਣ ਵਾਲੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੇ।
ਹਾਂਜੀ।
ਵਿਕ ਗਿਆ ਮਾਲ ਲੱਦਣ ਵਾਲਾ ਫਿਰ?
ਹਾਂ, ਮਾਲ ਉਹ ਵੀ ਵੇਖ ਗਿਆ, ਉਹ ਤੋਂ ਬਾਅਦ ਚ ਹੀ ਵਾਹਵਾ ਵੇਖ ਗਿਆ ਵੀਡੀਓ ਤੇ ਹੀ।
ਅੱਛਾ, ਠੀਕ ਆ।
ਉਹਨਾਂ ਤੋਂ ਫੋਨ ਆਈ ਜਾਂਦੇ ਸੀ। ਕੱਲ ਵੀ ਸਵੇਰੇ ਦੋ ਤਿੰਨ ਮਈਆਂ ਚਲ ਗਈਆਂ ਫੇਰ ਹੁਸ਼ਿਆਰਪੁਰ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਹੈ। ਤੇ ਇਹਨਾਂ ਚੋਂ ਵੀ ਕੁਝ ਵਿਕਿਆ ਮਾਲ?
ਇਹਨਾਂ ਜੋ ਭਾਜੀ ਆ ਆਏ ਭਾਜੀ ਨਹੀਂ, ਇੱਕ ਆਹ ਝੋਟੀ ਵਿਕੀ ਆ ਹਰਿਆਣੇ ਵਾਲੀ, ਇੱਕ ਉਹ ਤਾਜੀ ਸੂਈ ਮੈਂ ਵਿਕੀ ਜੀ।
ਅੱਛਾ, ਉਹ ਵੱਡੀ ਝੋਟੀ। ਅੱਛਾ, ਦੋ ਵਿੱਚ ਹੁਣ ਇਹਨਾਂ ਚੋਂ ਵੀ ਸੌਦੇ ਹੋ ਗਏ ਪੱਕੇ।
ਹਾਂਜੀ, ਆ ਭਾਜੀ ਹਾਂਜੀ, ਇਹਨਾਂ ਚੋਂ ਵੀ ਸੌਦੇ ਹੋ ਗਏ ਜੀ ਦੋਵੇਂ।
ਕਰੀਏ ਗੱਲ ਭਾਜੀ ਉਹਨਾਂ ਨਾਲ ਫਿਰ।
ਹਾਂਜੀ, ਆਜੋ ਭਾਜੀ, ਲਵ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਚੰਗੀ ਰੌਣਕ ਫਿਰ ਬਗੀਚੇ ਭਾਜੀ ਲੱਗੀ ਆ ਫਿਰ?
ਹਾਂਜੀ, ਇਦਾਂ ਹੀ ਲੱਗੀ ਰਹਿੰਦੀ ਹੈ ਮਹਾਰਾਜ ਦੀ ਕਿਰਪਾ ਨਾਲ।
ਅੱਛਾ, ਤੇ ਕਿੰਨੀਆਂ ਲੈ ਲਈਆਂ ਭਾਜੀ ਫਿਰ?
ਹਾਂਜੀ, ਇਹ ਇਹਨਾਂ ਨੇ ਤਾਂ ਇੱਕੋ ਹੀ ਲਈ ਜੇ।
ਆਪਾਂ ਤੇ ਇੱਕ ਮੈਂ ਹੀ ਲਈ ਆ।
ਅੱਛਾ, ਤੇ ਅੱਛਾ, ਇਹ ਵੱਖਰੇ ਵੱਖਰੇ ਆਏ ਹਨਾ।
ਹਾਂਜੀ, ਤੇ ਇੱਕ ਇਹਨਾਂ ਵੀਰ ਜੀ ਨਾਲ ਲਈ ਜੀ। ਇਹ ਵੱਖੋ ਵੱਖਿਆਂ ਜੀ। ਉਹ ਭਾਜੀ ਨਹੀਂ ਹੈਗੇ ਆ ਅਠਵਾਲਾ ਤੋਂ, ਕੋਟਲੇ ਸਦਰ ਤੋਂ।
ਠੀਕ। ਅੱਛਾ ਅੱਛਾ,
ਇਹ ਆਪਣੇ ਵੀਰ ਇੱਥੇ ਲੱਗ ਹੋਈਆਂ ਚਮਿਆਰੀ ਤੋਂ।
ਠੀਕ ਠੀਕ ਹੈ।
ਹਾਂਜੀ
ਤੇ ਇੱਕ ਇੱਕ ਮੱਝ ਜਿਹੜੀ ਆ ਲੈ ਲਈ ਆ, ਤੇ ਪਸੰਦ ਪੂਰੀਆਂ ਫਿਰ?
ਹਾਂਜੀ, ਇੱਕ ਇੱਕ ਲਈ ਇਹਨਾਂ। ਹਾਂਜੀ,
ਹਾਂਜੀ ਹਾਂਜੀ, ਪਸੰਦ।
ਪਾਸ ਪੂਰੀਆਂ ਓਕੇ ਫਿਰ?
ਬਸ ਓਕੇ।
ਜੇ ਕੋਈ ਲਾਮਾ ਲੁਮਾ ਤੇ ਦੱਸ ਦੋ, ਜੇ ਕੋਈ ਬਗੀਚੇ ਭਾਜੀ ਕੋਈ ਖਰਾਬ ਕਰਦੇ ਜਾਂ ਤੰਗ ਕਰਦੇ ਆ।
ਨਹੀਂ ਨਹੀਂ, ਲਾਮਾ ਨਹੀਂ ਕੋਈ। ਨਹੀਂ ਨਹੀਂ ਨਹੀਂ, ਕੋਈ ਲਾਮਾ ਨਹੀਂ।
ਠੀਕ ਠੀਕ।
ਇਹ ਇਹ ਰਿਸ਼ਤੇਦਾਰੀ ਨਿਕਲੀ ਸਾਡੀ ਸੌਦਾ ਕਰਨ ਤੋਂ ਬਾਅਦ ਚ ਉਦਾਂ।
ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ, ਤੇ ਇਹ ਵੀ ਆਪਣੇ ਭਰਾ ਹੈ ਉਦਾਂ ਵੀ।
ਠੀਕ ਠੀਕ, ਚਲੋ ਇਸ ਤਰ੍ਹਾਂ ਹੀ ਆ ਕਿ ਕੰਮ ਜਿਹੜਾ ਰਲ ਮਿਲ ਕੇ ਜਿਹੜਾ ਚੱਲਣਾ ਚਾਹੀਦਾ ਵਾ।
ਹਾਂਜੀ, ਇਦਾਂ ਹੀ ਆ। ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਗੱਲ, ਬਿਲਕੁਲ ਭਾਜੀ ਸਹੀ ਗੱਲ ਹੈ।
ਪਸ਼ੂ ਸਹੀ ਦੋ ਤੇ ਗਾਂਹ ਵੀ ਜਿਹੜਾ ਫਿਰ ਤੁਸੀਂ ਆਓਗੇ ਤੇ ਮਾਲ ਇਸ ਤਰ੍ਹਾਂ ਹੀ ਜਿਹੜਾ ਵਾਈ ਚਲਾਈ ਹੁੰਦੀ ਰਹਿੰਦੀ।
ਹਾਂਜੀ
ਹਾਂਜੀ ਹਾਂਜੀ
ਨਾਨੀ ਦੋਧੀ ਵਿੱਚੋਂ ਨਿਕਲ ਆਉਂਦੀ ਆ।
ਅੱਛਾ ਅੱਛਾ,
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਇਹਨਾਂ ਨੇ ਨਾ ਉਹ ਮਈਆਂ ਦੀ ਵੀਡੀਓ ਵੇਖੀ ਭਾਜੀ ਇਹਨਾਂ ਨੇ ਪਹਿਲੀਆਂ ਦੀ ਆ ਪਿਛਲੀ, ਤੇ ਇਹ ਭਾਜੀ ਨੇ ਪੁੱਛਣ ਡਿਆ ਵੀ ਕੋਈ ਝੋਟੀ ਉਧਰ ਦੀ ਹੈਗੀ ਹਰਿਆਣੇ ਦੀ।
ਚਲੋ ਜੇ। ਅੱਛਾ, ਜਿਹੜੀ ਪਿਛਲੀ ਪਾਈ ਸੀ।
ਮੈਂ ਕਿਹਾ ਵੀ ਹੈਗੀ ਆ, ਤੇ ਕਹਿੰਦੇ ਚੱਲ ਆਵਾਂਗੇ ਸਵੇਰੇ।
ਠੀਕ ਠੀਕ ਹੈ।
ਮੁੜ ਕੇ ਫਿਰ ਰਾਤੀ ਆਏ ਉਹ ਹਨੇਰੇ ਭਾਜੀ ਨਹੀਂ, ਫਿਰ ਇਹਨਾਂ ਨੇ ਮੰਨ ਲਓ।
ਠੀਕ ਠੀਕ ਹੈ। ਠੀਕ ਹੈ।
ਹਾਂਜੀ,
ਆਹ ਮੈਂ ਹੀ ਖਰੀਦੀ ਝੋਟੀ।
ਠੀਕ। ਅੱਛਾ, ਆਹ ਮੱਝ ਤੁਸੀਂ ਲਈ ਆ ਤੇ ਉਧਰਲੀ ਮੱਝ ਉਹ ਭਾਜੀ ਉਹਨਾਂ ਨੇ ਲਈ ਆ।
ਆਹ ਝੋਟੀ ਭਾਜੀ ਖਰੀਦੀ ਇਹਨਾਂ ਨੇ। ਆ
ਚਲੋ ਸੋਹਣੀ ਮੱਝ ਲਈ ਆ, ਕੱਦ ਕਾਠ ਵੀ ਚੰਗਾ ਵਾ।
ਹਾਂਜੀ, ਨਸਲ ਦੀ ਭਾਜੀ ਹਰਪ੍ਰੀਤ।
ਚਲੋ ਮੁਬਾਰਕਾਂ ਫਿਰ ਤੁਹਾਨੂੰ ਬਹੁਤ ਬਹੁਤ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਤੇ ਕਰੀਏ ਫਿਰ ਬਗੀਚੇ ਭਾਈ ਸ਼ੁਰੂ ਆਪਾਂ ਵੀ।
ਹਾਂਜੀ ਭਾਜੀ ਕਰੋ, ਅਰੇ ਬਾਬਾ ਪਾਣੀ ਲਿਆ ਦੇ ਭਾਜੀ ਉਹਨਾਂ ਨੂੰ ਪਿਆ ਦੇ।
ਤੇ ਸ਼ੁਰੂਆਤ ਫਿਰ ਆਪਾਂ ਗੱਬਨ ਮੱਝ ਤੋਂ ਹੀ ਕਰ ਲਈਏ।
ਹਾਂ, ਇਹ ਤੋਂ ਕਰ ਲਓ।
ਠੀਕ ਆ। ਕਿੰਨਾ ਕੁ ਖੜਦੀ ਜੇ ਟਾਈਮ ਇਹ?
ਇਹ ਭਾਈ ਦਸ ਦਿਨ ਹੈਗੇ ਆ ਜੀ,
ਠੀਕ ਆ।
ਦਸ ਦਿਨ ਹੈਗੇ ਜੀ ਜੀ ਦੁੱਧ ਭਾਜੀ ਬਾਰਾਂ ਤੋਂ ਪਲੱਸ ਹੀ ਚਵਾਊ ਝੋਟੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ? ਤੋਰੋ ਹਾਂ ਫਿਰ ਇੱਕ ਵਾਰੀ ਨੂੰ
ਤੋੜ ਦਿੰਦੇ ਭਾਈ, ਐਨ ਸਿੱਧੀ ਤੋੜ ਦਾਂ ਭਾਜੀ।
ਤੋਰ ਦੋ।
ਨੜਿਨਵੇਂ ਚੁਤਾਲੀ ਤੇਤੀ ਤਿੰਨ ਅਠਾਰਾਂ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਤਿਆਰ ਹੋਣੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ। ਆਹ ਦੇਖ ਸਕਦੇ ਥੱਲਿਓਂ ਜੇ ਚੰਗੀ ਤਿਆਰ ਖੁੱਲਣੀ ਆ ਜੇ ਪੂਰੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਪਚਾਸੀ ਜੇ ਭਾਜੀ।
ਪਚਾਸੀ ਹਜ਼ਾਰ ਆ।
ਹਾਂਜੀ, ਬਿਆਸੀ ਦੇ ਦਈਏ,
ਤੇ ਵਿੱਚੋਂ ਕਰਨਾ ਕੋਈ ਮਾਨਤਾਨ? ਬਿਆਸੀ ਹਜ਼ਾਰ ਦੀ ਕਿ ਹੋਰ ਵਿੱਚੋਂ ਪੂਰੇ ਅੱਸੀ ਦੀ ਕਰਦੀ ਹੈ ਫਿਰ।
ਕਰ ਦੋ ਤੁਸੀਂ ਆਪ। ਚਲੋ ਅੱਸੀ ਦੀ ਦੇ ਦਿਓ ਭਾਜੀ, ਝੋਟੀ ਬੜੀ ਚੰਗੀ ਆ, ਇਹ ਵੀ ਦਸ ਦਿਨ ਸਾਹਮਣੇ ਪੈਣੀ ਆ।
ਠੀਕ ਆ। ਤੇ ਆ ਗਾਂ ਜਿਹੜੀ,
ਅੱਜ ਵੈੜ ਸੂਈ ਜੇ ਤਾਜੀ,
ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋਲ ਗਿਆਰਾਂ ਬਾਰਾਂ ਕਿਲੋ ਹੋਊਗਾ, ਗਿਆਰਾਂ ਲਾ ਲਓ ਪੱਕਾ ਹੋਊ।
ਪੱਕਾ ਪੱਕਾ ਹੈਗਾ ਇਹ ਦੁੱਧ?
ਲੀਟਰ ਵਾਲਾ ਭਾਜੀ, ਭਾਵੇਂ ਤਿੰਨ ਟਾਈਮ ਕੁ ਚੋਲੇ।
ਤੇ ਬੱਚਾ ਕੀ ਇਹਦੇ ਮਗਰ?
ਵੱਛੀ ਭਾਜੀ ਉਹ ਵੇਖੋ ਹਫ਼ਤੇ ਕੁ ਦੀ ਸੂਈ ਹੈ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਭਾਜੀ ਪੈਂਤੀ ਕਰਦੇ ਜੇ ਤੇ ਬੱਤੀ ਦੀ ਦੇ ਦਈਏ ਵੀ।
ਅੱਛਾ, ਬੱਤੀ ਹਜ਼ਾਰ ਦੀ ਕਿ ਪੂਰੇ ਤੀਹ ਦੀ ਮੁਕਾਈਏ, ਜੈਸ ਨੋ ਕਰੀਏ।
ਹਾਂਜੀ, ਤੀਹ ਦੀ ਦੇ ਦਿਓ, ਕੋਈ ਨਹੀਂ ਛੋਟ ਕਰ ਦਾਂਗੇ ਤੀਹ ਚੋਂ ਸੌ ਪੰਜਾਹ।
ਠੀਕ ਹੈ।
ਹਾਂਜੀ, ਬਾਕੀ ਵੈੜ ਚੰਗੀ, ਬੜੀ ਠੰਡੀ ਸੀਲ ਬੜੀ ਹੈ।
ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਹਾਂਜੀ
ਠੀਕ ਹੈ ਜੀ।
ਹਾਂਜੀ, ਇਹ ਝੋਟੀ ਭਾਜੀ ਵਿਕੀ ਜੇ, ਇਹ ਭਾਜੀ ਇਹਨਾਂ ਨੇ ਲਈ ਆ, ਹਰਿਆਣੇ ਦੀ ਝੋਟੀ ਆ।
ਤੇ ਹੁਣ ਆਹ ਮੱਝ ਤੇ ਵਿਕੀ ਹੈ ਨਾ, ਇਹ ਭਾਈ ਹੁਣਾਂ ਨੇ ਲੈ ਲਈ।
ਆ ਵੇਖੋ ਜੈਡ ਬਲੈਕ ਝੋਟੀ ਆ, ਇੱਕ ਰੰਗ ਕਰੀ ਆ।
ਵੱਡੀ ਝੋਟੀ ਹੈ ਵੀ। ਹਾਂਜੀ, ਇਹ ਵੀ ਚੰਗੀ ਭਰਨੀ ਥੱਲਿਓਂ ਜੇ।
ਹਾਂਜੀ ਹਾਂਜੀ
ਤੇ ਹੁਣ ਇੱਕ ਆਹ ਮੱਝ ਵਿਕਣ ਵਾਲੀ ਆ, ਤੇ ਆਹ ਵੀ ਮੱਝ ਵਿਕੀ ਆ ਜਿਹੜੀ ਸੂਈ ਆ, ਇਹ ਵੀ ਵਿਕੀ ਆ।
ਹਾਂਜੀ, ਇਹ ਮੀਣੀ। ਹਾਂਜੀ, ਹਾਵੀ ਵੇਖੀ ਜੇ। ਹਾਂਜੀ, ਆਹ ਮੀਣੀ ਮੈਂ ਜੇ ਤੇ ਚੌਦਾਂ ਪੰਦਰਾਂ ਕਿਲੋ ਵਾਲੀ ਭਾਜੀ।
ਠੀਕ ਆ,
ਮੈਂ ਵੇਖੋ ਇਹਦਾ ਜਿਹੜਾ ਟੈਰੀ ਕਾਰਡ ਦਾ ਕੱਪੜਾ ਹੁੰਦਾ, ਪੂਛ ਵੇਖੋ ਭਾਜੀ ਮੈਂ।
ਠੀਕ ਹੈ, ਬਿਲਕੁਲ ਪਤਲੀ ਚਮੜੀ ਹੈ ਨਾ ਇਹਦੀ।
ਹਾਂਜੀ, ਬਿਲਕੁਲ ਪਤਲੀ, ਬੜੀ ਗਰੰਟਡ ਆ ਮੈਂ ਇਹ ਵੀ।
ਤੋਰੋ ਇੱਕ ਵਾਰੀ ਇਹਨੂੰ, ਲੈ ਜਾਓ ਜੀ। ਬਾਕੀ ਜੇ ਥੱਲਿਓਂ ਚੰਗੀ ਭਰਨੀ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਪਝੱਤਰ ਹਜ਼ਾਰ ਜੀ।
ਠੀਕ ਆ।
ਤੇ ਸੱਤਰ ਦੀ ਆਪਾਂ ਦੇ ਦਈਏ ਹਨਾ।
ਸੱਤਰ ਹਜ਼ਾਰ ਦੀ।
ਹਾਂ, ਸੱਤਰ ਦੀ ਦੇ ਦਾਂਗੇ ਮੈਂ।
ਚਲੋ ਬਾਕੀ ਹੋਰ।
ਬਾਕੀ ਦੁੱਧ ਨੂੰ ਬੜੀ ਭਾਜੀ ਚੰਗੀ ਜੇ ਮੈਂ, ਜਿਹੜਾ ਵੀਰ ਲੈ ਜੂ ਯਾਦ ਕਰੂਗਾ।
ਹਾਂਜੀ ਹਾਂਜੀ। ਠੀਕ ਆ।
ਹਾਂਜੀ।
ਠੀਕ ਹੈ, ਤੇ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ।
ਬਾਕੀ ਕੋਈ ਫੋਨ ਲਾਵੇ। ਇੱਕ ਹੋਰ ਭਾਜੀ ਬੇਨਤੀ, ਇੱਕ ਝੋਟੀ ਲਈ ਆਪਾਂ ਬੜੀ ਵੱਡੀ ਤਾਜੀ ਝੋਟੀ ਦੇ ਥੱਲੇ ਦੁੱਧ ਮੰਨ ਲਓ ਅਠਾਰਾਂ ਉੱਨੀ ਕਿਲੋ ਦਿੰਦੀ ਰਹੀ ਆ, ਤੇ ਸੱਠ ਹਜ਼ਾਰ ਦੀ ਫੰਡਰੀ ਹੋਊਗੀ।
ਅੱਛਾ। ਅੱਛਾ। ਅੱਛਾ।
ਹੁਣ ਪੰਜਾਂ ਮਹੀਨਿਆਂ ਦੀ ਗੱਭਣ ਜੇ ਤੇ ਪੰਜ ਕਿਲੋ ਦੁੱਧ ਜੀ।
ਠੀਕ, ਤੋਕੜ ਗੱਭਣ ਅੱਗੇ।
ਹਾਂਜੀ, ਤੋਕੜ ਕੰਮ ਵੱਡੀ ਝੋਟੀ ਨਿੱਕੇ ਸਿੰਗ ਦੀ ਜੀ, ਮੰਨ ਲਓ ਸੱਠ ਦੀ ਫੰਡਰ ਹੋਊ।
ਠੀਕ ਆ, ਤੇ ਉਹ ਹਜੇ ਆਉਣ ਡਈ ਆ।
ਹਾਂਜੀ, ਉਹ ਹਜੇ ਆਉਂਦੀ, ਅੱਧਾ ਘੰਟਾ ਲੱਗ ਜਾਣਾ। ਜੇ ਕਿਸੇ ਵੀਰ ਭਰਾ ਨੇ ਵੀਡੀਓ ਕੋ ਮੰਗਾਉਣੀ ਹੋਵੇ ਤਾਂ ਮੰਗਾ ਸਕਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਦੋ ਮੱਝਾਂ ਗੱਭਣਾਂ ਪਾਸ ਕਰਕੇ ਖੜੋ ਤੇ ਜਿਹੜੀ ਗਾਂ ਸੂਈ ਉਹਦੀ ਚਵਾਈ ਕਰਕੇ ਖੜੋ ਜੀ।